ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਪ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਤੀਜਾ ਦੇ 12ਵੇਂ ਸ਼ਬਦ ਦੀ ਵਾਰੀ ਹੈ ਜੀ। ਸੋਰਠ ਮਹੱਲਾ ਤੀਜਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਸਤਿਗੁਰ ਸੇਵੇ ਤਾਂ ਸਹਿਜ ਧਨ ਉਪਜੇ, ਗਤ ਮਤ ਤਦ ਹੀ ਪਾਏ। ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਸਤਿਗੁਰ ਸੇਵੇ ਤਾਂ ਸਹਿਜ ਧਨ ਉਪਜੇ, ਗਤ ਮਤ ਤਦ ਹੀ ਪਾਏ। ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਬਿਨ ਸਤਿਗੁਰ ਸਭ ਜਗ ਬੈਰਾਨਾ, ਮਨਮੁਖ ਅੰਧਾ ਸ਼ਬਦ ਨ ਜਾਣੇ, ਝੂਠੇ ਭਰਮ ਭੁਲਾਣਾ ਰਹਾਉ। ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਏ। ਜਨਮ ਮਰਨ ਸਿਰ ਉੱਪਰ ਉਭਿਓ, ਗਰਭ ਜੋਨ ਦੁਖ ਪਾਏ। ਤ੍ਰੈ ਗੁਣ ਵਰਤੇ ਸਗਲ ਸੰਸਾਰਾ, ਹਉਮੈ ਵਿੱਚ ਪਤ ਖੋਈ। ਗੁਰਮੁਖ ਹੋਵੇ ਚੌਥਾ ਪਦ ਚੀਨੇ, RAM ਨਾਮ ਸੁਖ ਹੋਈ। ਤ੍ਰੈ ਗੁਣ ਸਭ ਤੇਰੇ, ਤੂੰ ਆਪੇ ਕਰਤਾ, ਜੋ ਤੂੰ ਕਰੇ ਸੋ ਹੋਈ। ਨਾਨਕ RAM ਨਾਮ ਨਿਸਤਾਰਾ, ਸਭ ਤੇ ਹਉਮੈ ਖੋਈ। ਤ੍ਰੈ ਗੁਣ ਸਭ ਤੇਰੇ, ਤੂੰ ਆਪੇ ਕਰਤਾ, ਜੋ ਤੂੰ ਕਰੇ ਸੋ ਹੋਈ। ਨਾਨਕ RAM ਨਾਮ ਨਿਸਤਾਰਾ, ਸਭ ਦੇ ਹਉਮੈ ਖੋਈ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਜਦੋਂ ਕੋਈ ਜੀਵ ਮਨੁੱਖ ਸਤਿਗੁਰ ਰੂਪ ਗੁਰਸ਼ਬਦ Gurbani ਨਾਮ ਨੂੰ ਸੇਵਦਾ ਹੈ ਜੀ, ਭਾਵ ਸਿਮਰਦਾ ਹੈ ਜੀ, ਤਾਂ ਸਹਿਜ ਸੁਭਾਅ ਉਸ ਦੇ ਹਿਰਦੇ ਅੰਦਰ ਸਹਿਜ ਭਾਵ ਦੀ ਧੁਨੀ ਪੈਦਾ ਹੁੰਦੀ ਹੈ ਜੀ। ਅਤੇ ਉਦੋਂ ਹੀ ਜੀਵ ਮਨੁੱਖ ਦੀ ਆਤਮਿਕ ਗੁਰਗਿਆਨ ਦੀ ਵਿਵੇਕ ਬੁੱਧੀ ਵਿਕਸਿਤ ਹੁੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਦਾ ਸੱਚਾ ਗੁਰਸ਼ਬਦ Gurbani ਨਾਮ ਉਸ ਜੀਵ ਦੇ ਮਨ ਵਿੱਚ ਵਸ ਜਾਂਦਾ ਹੈ ਜੀ, ਅਤੇ ਉਹ ਸਦਾ ਗੁਰਸ਼ਬਦ Gurbani ਨਾਮ ਸਿਮਰਨ ਵਿੱਚ ਲੀਨ ਰਹਿੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸਤਿਗੁਰੂ ਰੂਪ ਗੁਰਸ਼ਬਦ Gurbani ਨਾਮ ਤੋਂ ਬਿਨਾਂ ਸਾਰਾ ਜਗ ਸੰਸਾਰ ਬੋਰਾ ਭਾਵ ਭੁੱਲਿਆ ਹੋਇਆ ਹੈ ਜੀ। ਮਨੁੱਖ ਜੀਵ ਅਗਿਆਨੀ ਹੈ ਜੀ।
ਅਤੇ ਗੁਰਸ਼ਬਦ Gurbani ਨਾਮ ਨੂੰ ਨਹੀਂ ਪਛਾਣਦਾ ਅਤੇ ਝੂਠੇ ਮਾਇਆਵੀ ਭਰਮਾਂ ਵਿੱਚ ਭੁੱਲਿਆ ਹੋਇਆ ਹੈ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਤਿੰਨ ਗੁਣਾਂ ਵਾਲੀ ਮਾਇਆ, ਤ੍ਰੈ ਗੁਣ ਭਾਵ ਜੋ ਰੱਜੋ ਸਤੋ ਤਮੋ ਹਨ ਜੀ। ਇਹਨਾਂ ਤ੍ਰੈ ਗੁਣਾਂ ਨੇ, ਰਜੋ ਸਤੋ ਤਮੋ ਨੇ ਸਾਰੇ ਜਗਤ ਨੂੰ ਮਾਇਆਵੀ ਭਰਮ ਵਿੱਚ ਭੁਲਾਇਆ ਹੋਇਆ ਹੈ ਜੀ, ਜਿਸ ਦੇ ਫਲਸਰੂਪ ਜੀਵ ਮਨੁੱਖ ਹਉਮੈ ਦੇ ਬੰਧਨ ਤੋਂ ਅਰਜਤ ਨਹੀਂ ਹੁੰਦਾ ਜੀ, ਹਉਮੈ ਦਾ ਬੰਧਨ ਨਹੀਂ ਛੱਡਦਾ ਜੀ, ਜਿਸ ਕਾਰਨ ਉਹ ਜਨਮ ਮਰਨ ਦੇ ਚੱਕਰ ਵਿੱਚ ਪੈ ਕੇ ਸਦਾ ਦੁੱਖ ਪਾਉਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸਾਰੇ ਜਗ ਸੰਸਾਰ ਵਿੱਚ ਤਿੰਨ ਗੁਣ ਰਜੋ ਸਤੋ ਤਮੋ ਵਰਤ ਰਹੇ ਹਨ ਜੀ। ਹਉਮੈ ਵਿੱਚ ਗ੍ਰਸਤ ਹੋਣ ਕਰਕੇ ਜਗ ਸੰਸਾਰ ਨੇ ਆਪਣੀ ਪ੍ਰਤਿਸ਼ਠਾ ਖਤਮ ਕਰ ਲਈ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਗੁਰਮੁਖ ਜੀਵ ਹਨ ਉਹ ਚੌਥੇ ਪਦ ਨੂੰ ਪਛਾਣਦੇ ਹਨ ਜੀ, ਜੋ ਕਿ ਤੁਰਿਆ ਪਦ ਹੈ ਜੀ, ਅਤੇ ਪਰਮੇਸ਼ਰ ਰੂਪ ਰਾਮ ਦੇ ਗੁਰਸ਼ਬਦ Gurbani ਨਾਮ ਵਿੱਚ ਆਪਣਾ ਚਿੱਤ ਲਗਾ ਕੇ ਸੁਖ ਪ੍ਰਾਪਤ ਕਰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਪਰਮੇਸ਼ਰ ਪ੍ਰਭ, ਤਿੰਨ ਗੁਣ ਵੀ ਤੁਹਾਡੇ ਹੀ ਹਨ ਜੀ, ਤੁਸੀਂ ਹੀ ਇਹਨਾਂ ਦੇ ਕਰਤਾ ਧਰਤਾ ਹੋ ਜੀ। ਜੋ ਤੁਹਾਨੂੰ ਭਾਉਂਦਾ ਹੈ ਉਹੀ ਹੁੰਦਾ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਪਰਮੇਸ਼ਰ ਰੂਪ ਰਾਮ ਦੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਾਰ ਉਤਾਰਾ ਹੁੰਦਾ ਹੈ ਜੀ, ਅਤੇ ਗੁਰੂ ਰੂਪ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਹਉਮੈ ਨਸ਼ਟ ਹੁੰਦੀ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਸਤਿਗੁਰੂ ਰੂਪ ਗੁਰਸ਼ਬਦ Gurbani ਨਾਮ ਦੀ ਸੇਵਾ ਕਰਨ ਨਾਲ ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ ਜੀ, ਅਤੇ ਮਾਇਆਵੀ ਭਰਮ ਸੰਸਕਾਰਿਕਤਾ ਤੋਂ ਖਲਾਸ ਹੋਣ ਦਾ ਗਿਆਨ ਹਾਸਲ ਹੁੰਦਾ ਹੈ ਜੀ। ਪਰ ਮਨਮੁਖ ਜੀਵ ਗੁਰਸ਼ਬਦ Gurbani ਨਾਮ ਦੀ ਵਾਸਤਵਿਕਤਾ ਨੂੰ ਨਹੀਂ ਸਮਝਦੇ ਜੀ, ਮਹੱਤਤਾ ਨੂੰ ਨਹੀਂ ਸਮਝਦੇ ਜੀ, ਅਤੇ ਹਉਮੈ ਕਰਕੇ ਮੋਹ ਮਾਇਆ ਦੇ ਬੰਧਨਾਂ ਵਿੱਚ ਗ੍ਰਸੇ ਰਹਿੰਦੇ ਹਨ ਜੀ।
ਫਿਰ ਗੁਰੂ ਜੀ ਆਖਦੇ ਹਨ, ਸਾਰੇ ਜਗ ਸੰਸਾਰ ਵਿੱਚ ਤਿੰਨ ਗੁਣਾਂ ਭਾਵ ਰਜੋ ਸਤੋ ਤਮੋ ਦਾ ਵਰਤਾਰਾ ਹੈ ਜੀ, ਪਰ ਗੁਰਮੁਖ ਜੀਵ ਪਰਮੇਸ਼ਰ ਰੂਪ ਰਾਮ ਦੇ ਗੁਰਸ਼ਬਦ Gurbani ਨਾਮ ਦੇ ਸਿਮਰਨ ਨਾਲ ਚੌਥਾ ਗੁਣ ਜੋ ਕਿ ਤੁਰੀਆ ਗੁਣ ਹੈ, ਉਸ ਅਵਸਥਾ ਨੂੰ ਪ੍ਰਾਪਤ ਕਰਦੇ ਹਨ। ਸੱਚ ਤਾਂ ਇਹ ਹੈ ਜੀ ਕਿ ਬਿਨਾਂ ਗੁਰਸ਼ਬਦ Gurbani ਨਾਮ ਸਿਮਰਨ ਤੋਂ ਸੰਸਾਰ ਦੇ ਮਾਇਆਵੀ ਬੰਧਨਾਂ ਤੋਂ ਖਲਾਸੀ ਨਹੀਂ ਹੁੰਦੀ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।